ਲੈਂਡ ਮਾਰਗੇਜ ਬੈਂਕ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਅੱਜ faridkot ਦੇ ਮਿੰਨੀ ਸਕੱਤਰੇਤ ਵਿੱਚ ਪੰਜਾਬ ਸਰਕਾਰ ਖਿਲਾਫ ਸੂਬਾ ਪੱਧਰੀ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਮੁਲਾਜ਼ਮਾਂ ਨੇ ਕਾਲੇ ਝੰਡੇ ਲਹਿਰਾਏ ਅਤੇ ਬਰਤਨ ਖੜਕਾਏ। ਇਸ ਮੌਕੇ ਗੱਲਬਾਤ ਕਰਦਿਆਂ ਮੁਲਾਜ਼ਮ ਆਗੂਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਲੈਂਡ ਮਾਰਗੇਜ ਬੈਂਕ ਦੇ ਉੱਚ ਅਧਿਕਾਰੀਆਂ ਵੱਲੋਂ ਇਸ ਬੈਂਕ ਨੂੰ ਬੰਦ ਕਰਨ ਦੀ ਨੀਤੀ ਅਪਣਾਈ ਹੋਈ ਹੈ, ਜਿਸ ਕਾਰਨ ਉਹਨਾਂ ਨੂੰ ਇਸ ਅਦਾਰੇ ਨੂੰ ਬਚਾਉਣ ਅਤੇ ਆਪਣੀਆਂ ਹੱਕੀ ਮੰਗਾਂ ਮਨਾਉਣ ਲਈ ਸੰਘਰਸ਼ ਦਾ ਰਸਤਾ ਅਪਣਾਉਣਾ ਪਿਆ। ਗੱਲਬਾਤ ਕਰਦਿਆਂ ਮੁਲਾਜ਼ਮ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਬਾਕੀ ਵਿਭਾਗਾਂ ਦੇ ਸਾਰੇ ਕਰਮਚਾਰੀਆਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਹੋ ਚੁੱਕਿਆ ਹੈ, ਪਰ ਲੈਂਡ ਮਾਰਗੇਜ ਬੈਂਕ ਦੇ ਕਰਮਚਾਰੀਆਂ ਨੂੰ ਇਹ ਪੇ ਕਮਿਸ਼ਨ ਲਾਗੂ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਨਾਲ ਹੀ ਵਿਭਾਗ ਵੱਲੋਂ ਪਿਛਲੇ 5 ਸਾਲ ਤੋਂ ਕਿਸਾਨੀ ਕਰਜ਼ੇ ਦੇਣੇ ਬੰਦ ਕੀਤੇ ਗਏ ਹਨ, ਜਿਸ ਦੇ ਸਿਰ ਤੇ ਇਹ ਬੈਂਕ ਚੱਲਦਾ ਸੀ। ਉਹਨਾਂ ਕਿਹਾ ਕਿ ਜਿੰਨਾ ਕਰਜ਼ਾ ਬੈਂਕ ਸਿਰ ਹੈ, ਉਸ ਤੋਂ 5 ਗੁਣਾ ਜ਼ਿਆਦਾ ਬੈਂਕਾਂ ਨੇ ਕਿਸਾਨਾਂ ਤੋਂ ਬਕਾਇਆ ਲੈਣਾ ਹੈ, ਪਰ ਫਿਰ ਵੀ ਬੈਂਕ ਬੰਦ ਕਰਨ ਦੇ ਰਾਹ ਤੇ ਸਰਕਾਰ ਆਪਣੇ ਵਿਭਾਗ ਦੇ ਉੱਚ ਅਧਿਕਾਰੀ ਤੁਰੇ ਹੋਏ ਹਨ। ਉਹਨਾਂ ਕਿਹਾ ਕਿ ਪਹਿਲਾਂ ਪੰਜਾਬ ਅੰਦਰ ਚੱਲਦੀਆਂ ਬਹੁਤੀਆਂ ਸਹਿਕਾਰੀ ਮਿੱਲਾਂ ਬੰਦ ਕੀਤੀਆਂ ਗਈਆਂ ਹਨ ਅਤੇ ਹੁਣ ਸਰਕਾਰ ਲੈਂਡ ਮਾਰਗੇਜ ਬੈਂਕਾਂ ਨੂੰ ਵੀ ਬੰਦ ਕਰਨ ਦੇ ਰਾਹ ਤੇ ਤੁਰੀ ਹੋਈ ਹੈ।
ਸਾਰੇ ਇਕੱਤਰ ਹੋਏ ਆ, ਸਾਰੇ ਲੈਂਡ ਮਾਰਗੇਜ ਬੈਂਕ, ਜਿਹਨੂੰ ਖੇਤੀਬਾੜੀ ਵਿਕਾਸ ਬੈਂਕਾਂ ਪੀਏਡੀਬੀ ਕਹਿੰਦੇ, ਉਹਦੇ ਮੁਲਾਜ਼ਮ ਆ ਤੇ ਅਸੀਂ ਮੁਲਾਜ਼ਮ ਯੂਨੀਅਨ ਦੇ ਆਗੂ ਆ, ਇੱਥੇ ਇਕੱਤਰ ਹੋਏ ਆ। ਸਾਡੀਆਂ ਦੋ ਵੱਡੀਆਂ ਮੰਗਾਂ ਨੇ। ਇੱਕ ਤਾਂ ਅਸੀਂ ਕਹਿੰਦੇ ਸਾਡੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਛੇਵਾਂ ਤੇ ਤਨਖਾਹ ਕਮਿਸ਼ਨ ਜਿਹੜਾ 1/7/2021 ਤੋਂ ਸਾਰੇ ਪੰਜਾਬ 'ਚ ਲਾਗੂ ਹੋ ਗਿਆ, ਸਾਨੂੰ ਨਹੀਂ ਮਿਲਿਆ ਹਜੇ ਤੱਕ, ਉਹ ਲਾਗੂ ਕੀਤਾ ਜਾਵੇ। ਦੂਜਾ ਸਾਡਾ ਜਿਹੜਾ ਕਿਸਾਨੀ ਅਦਾਰਾ, ਇਹਨਾਂ ਦਾ ਮੇਨ ਮਕਸਦ ਹੀ ਸਾਡੇ ਅਦਾਰੇ ਦਾ ਇੱਕ ਆ ਵੀ ਅਸੀਂ ਖੇਤੀਬਾੜੀ ਲਈ ਜਾਂ ਕਿਸਾਨਾਂ ਨੂੰ ਕਰਜ਼ਾ ਦੇਣਾ, ਉਹ ਪਿਛਲੇ 3-4 ਸਾਲ ਤੋਂ ਬੰਦ ਆ। ਹੁਣ ਤੁਸੀਂ ਸਾਰੇ ਸਮਝਦਾਰ ਹੋ, ਜਦੋਂ ਆਪਾਂ ਕਰਜ਼ਾ ਹੀ ਵੰਡ ਬੰਦ ਕਰਤੀ ਤਾਂ ਇਹ ਮਹਿਕਮਾ ਚੱਲੂ ਕਿਵੇਂ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਅਸੀਂ ਕਿਸਾਨੀ ਹਿੱਤ ਜਿਹੜੇ ਹੈ ਹਿੱਤਾਂ 'ਚ ਫੈਸਲੇ ਲੈਂਦੇ ਹਾਂ, ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ ਜਾਂ ਉਹ ਕਰਤਾ। ਕਿਸਾਨਾਂ ਨੂੰ ਕੁਛ ਜਿਹੜੀ ਚੀਜ਼ ਮੰਗਦੇ ਆ ਉਹ ਦਿਓ ਤਾਂ ਸਹੀ। ਤੁਸੀਂ ਕਿਸਾਨਾਂ ਨੂੰ ਮਜਬੂਰ ਕਰਤਾ ਵੀ ਉਹ ਲਿਮਟਾਂ ਲੈਣ, ਲਿਮਟਾਂ ਦੇ ਚੱਕਰ 'ਚ ਫਸ ਕੇ ਉਹ ਜ਼ਮੀਨਾਂ ਵੇਚਣ। ਤੁਸੀਂ ਇਹ ਕਿਉਂ ਨਹੀਂ ਕਰ ਰਹੇ ਵੀ ਤੁਹਾਨੂੰ ਸਧਾਰਨ ਵਿਆਜ ਤੇ ਕਰਜ਼ਾ ਇੱਥੋਂ ਮਿਲਦਾ, ਜਿਹੜਾ ਸਾਰੇ 1958 ਤੋਂ ਦੇ ਰਹੇ ਹਾਂ ਆਪਾਂ? ਨਾ ਤਾਂ ਕਿਸਾਨਾਂ ਦੀ ਬਾਂਹ ਫੜ ਰਹੇ ਆ, ਨਾ ਮੁਲਾਜ਼ਮਾਂ ਦੀ। ਇੱਕ ਪਾਸੇ ਸਟੇਟਮੈਂਟਾਂ ਵੱਡੀਆਂ ਸਰਕਾਰ ਦੀਆਂ ਵੀ ਇੱਥੇ ਅੰਗਰੇਜ਼ ਨੌਕਰੀਆਂ ਕਰਨ ਆਉਣਗੇ। ਉਹ ਜਿਹੜੇ ਪੰਜਾਬੀ ਤੁਹਾਡੇ ਧੀਆਂ ਪੁੱਤ ਸੀ, ਸਾਨੂੰ ਤਾਂ ਸਾਡੀ ਤਨਖਾਹ ਦਾ ਹੱਕ ਦੇ ਦਿਓ, ਅੰਗਰੇਜ਼ ਕਿੱਥੋਂ ਆ ਜਾਣਗੇ? ਕੋਈ ਕਾਰਨ ਨਹੀਂ, ਅਸੀਂ ਤਾਂ ਵਾਰ-ਵਾਰ ਪੁੱਛ ਚੁੱਕੇ ਹਾਂ। ਨਾ ਤਾਂ ਦੇਖੋ ਸਾਨੂੰ ਨਬਾਰਡ ਤੋਂ ਪੈਸਾ ਮਿਲਦਾ ਹੁੰਦਾ ਰੀਫਾਈਨਾਂਸ। ਪਹਿਲਾਂ ਅਸੀਂ ਕਰਜ਼ਾ ਵੰਡਦੇ ਹਾਂ, ਉਹ ਕਰਜ਼ੇ ਦੇ ਅਗੇਂਸਟ ਸਾਨੂੰ ਨਬਾਰਡ ਜਿਹੜੀ ਬੈਂਕ ਆ ਉਹ ਰੀਫਾਈਨਾਂਸ ਕਰਦੀ ਆ। ਅਸੀਂ ਉਹਨਾਂ ਦੇ ਅਫਸਰਾਂ ਨੂੰ ਵਾਰ-ਵਾਰ ਮਿਲ ਚੁੱਕੇ ਹਾਂ, ਉਹਨਾਂ ਵੱਲੋਂ ਕੋਈ ਨਾ ਨਹੀਂ। ਸਭ ਤੋਂ ਵੱਡਾ ਕਾਰਨ ਇੱਕੋ ਹੀ ਆ, ਸਾਡੇ ਜਿਹੜੇ ਉਸ ਕੁਰਸੀਆਂ ਤੇ ਇੱਕ ਦੋ ਮਾੜੇ ਅਫਸਰ ਬੈਠੇ ਨੇ, ਉਹਨਾਂ ਦੀ ਨੀਤ 'ਚ ਖੋਟ ਆ। ਉਹ ਕਹਿੰਦੇ ਅਸੀਂ ਮਹਿਕਮਾ ਚੱਲਣ ਨਹੀਂ ਦੇਣਾ, ਸਾਲ ਦੋ ਸਾਲ ਜਿੰਨੀ ਸਾਡੀ ਰਿਟਾਇਰਮੈਂਟ ਰਹਿ ਗਈ, ਅਸੀਂ ਰਿਟਾਇਰਮੈਂਟ ਤੇ ਇਸ ਬੈਂਕ ਨੂੰ ਬੰਦ ਕਰਕੇ ਜਾਣਾ। ਸਭ ਤੋਂ ਮਾੜੀ ਸੋਚ ਉਹ ਆ। ਅਸੀਂ ਵਾਰ-ਵਾਰ ਤੁਹਾਡੇ ਮਾਧਿਅਮ ਰਾਹੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਰਕਾਰ ਉਹਨਾਂ ਨੂੰ ਖਿੱਚੇ, ਉਹਨਾਂ ਨੂੰ ਕਟਹਿਰੇ 'ਚ ਲਿਆਵੇ, ਉਹਨਾਂ ਤੋਂ ਪੁੱਛੇ ਵੀ ਤੁਸੀਂ ਇਹ ਕਰਜ਼ੇ ਬੰਦ ਕਿਉਂ ਕੀਤੇ ਆ?
ਸਰਕਾਰ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ, ਪੰਜਾਬ ਹਿਤੈਸ਼ੀ ਕਹਿੰਦੀ ਹੈਗੀ ਹੈ ਤੇ ਫਿਰ ਇਦਾਂ ਦੇ ਫੈਸਲੇ ਕਿਉਂ ਨਹੀਂ ਲਏ ਜਾ ਰਹੇ ਜਾਂ ਤੁਹਾਨੂੰ ਫਿਰ ਸੰਘਰਸ਼ ਕਿਉਂ ਕਰਨਾ ਪਿਆ?
ਨਹੀਂ ਦੇਖੋ, ਸਰਕਾਰ ਕਹਿੰਦੀ ਆ, ਪਰ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਸਰਕਾਰ ਕਹਿ ਤਾਂ ਰਹੀ ਆ, ਉਹ ਤੇ ਖਰੀ ਤਾਂ ਉਤਰੇ ਨਾ।
ਸਰਕਾਰ, ਅਸੀਂ ਕਹਿੰਦੇ ਸਟੇਟਮੈਂਟਾਂ ਤੁਹਾਡੀਆਂ ਚੰਗੀਆਂ ਨੇ, ਸਟੇਟਮੈਂਟਾਂ ਤੁਹਾਡੀਆਂ ਕਹਿੰਦੇ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਦੋਨੇ ਹੀ ਸੀਐਮ ਸਾਹਿਬ ਤੇ ਕਰਮਜੀਤ ਅਨਮੋਲ ਜੀ ਸਟੇਜਾਂ ਤੇ ਖੜ੍ਹ ਖੜ੍ਹ ਇਕੱਠੇ ਗਾਉਂਦੇ ਰਹੇ ਕਾਲਜ ਵੇਲੇ ਤੋਂ, ਵੀ ਉਹ ਕੰਮੀ ਤਾਂ ਉਤਰੇ ਫਿਰਦੇ ਨੇ ਇਹਨਾਂ ਦੇ ਸੂਰਜ ਕਿਵੇਂ। ਦੇਖੋ, ਇੱਕ ਗੱਲ ਹੁੰਦੀ ਹੈ, ਤੁਸੀਂ ਓਨਾ ਚਿਰ ਇਹੋ ਜਿਹੇ ਗਾਣੇ ਗਾਉਂਦੇ ਸੋਹਣੇ ਲੱਗਦੇ ਹੋ ਜਿੰਨਾ ਚਿਰ ਤੁਹਾਡੇ ਕੋਲੇ ਪਾਵਰ ਨਾ ਹੋਵੇ। ਜਦੋਂ ਤੁਹਾਨੂੰ ਜਨਤਾ ਨੇ 92 ਸੀਟਾਂ ਦੇ ਕੇ ਪਾਵਰ ਦੇ ਦਿੱਤੀ, ਫਿਰ ਥੋੜ੍ਹੀ ਗਾਣੇ ਗਾਉਣੇ, ਫਿਰ ਤੁਹਾਡਾ ਕੰਮ ਕਰਨ ਦਾ ਟਾਈਮ ਆ ਯਾਰ, ਹੁਣ ਤੁਸੀਂ ਕੰਮ ਕਰੋ, ਹੁਣ ਥੋੜ੍ਹੀ ਲਾਰੇ ਲਾਉਣੇ ਆ। ਹੁਣ ਆਪਾਂ ਆਪਣੇ ਕਹਿੰਦੇ ਸਨ ਸਕਰੀਨਾਂ ਖੋਲ੍ਹ ਕੇ ਤੇ ਆਪਾਂ ਉਹਦੇ ਵਿੱਚ ਗੱਡੀਆਂ 'ਚ ਖੜ੍ਹ ਕੇ ਤੇ ਹਜੇ ਵੀ ਗਾਣੇ ਹੀ ਗਾਉਣੇ ਆ, ਫਿਰ ਇਸ ਵੋਟਾਂ ਪਾਈਆਂ ਦਾ ਲੋਕਾਂ ਨੂੰ ਫਾਇਦਾ ਕੀ ਹੋਇਆ?
ਅੱਜ ਤੁਸੀਂ ਫਰੀਦਕੋਟ ਤੋਂ ਧਰਨਾ ਸ਼ੁਰੂ ਕੀਤੇ ਹੈਗੇ ਆ, ਜੇਕਰ ਤੁਹਾਡਾ ਮੰਗਾਂ ਤੁਹਾਡੀਆਂ ਜਲਦ ਨਹੀਂ ਮੰਨੀਆਂ ਜਾਂਦੀਆਂ, ਫਿਰ ਤੁਹਾਡੇ ਅਗਲੇ ਐਕਸ਼ਨ?
ਅਗਲੀ ਰਣਨੀਤੀ ਕੀ? ਨਹੀਂ, ਅਗਲੀ ਰਣਨੀਤੀ ਦੇਖੋ, ਸਾਨੂੰ 9 ਤਰੀਕ ਦੀ ਇੱਕ ਮੈਨੇਜਮੈਂਟ ਨੇ ਮੀਟਿੰਗ ਦਿੱਤੀ ਆ, ਉਸ ਤੱਕ ਅਸੀਂ ਅੱਜ ਦਾ ਧਰਨਾ ਜ਼ਰੂਰ ਆ, ਉਹ ਤਾਂ ਕਹਿੰਦੇ ਅੱਜ ਦਾ ਧਰਨਾ ਵੀ ਨਾ ਲਾਓ, ਅਸੀਂ ਕਿਹਾ ਨਹੀਂ, ਸਾਡੇ ਪ੍ਰੋਗਰਾਮ ਦੇ ਵਿੱਚ ਕੋਈ ਚੇਂਜ ਨਹੀਂ ਆਊ। 9 ਤਰੀਕ ਨੂੰ ਜੇ ਤਾਂ ਸਰਕਾਰ ਵਾਲੇ ਪਾਸਿਓਂ ਮੈਨੇਜਮੈਂਟ ਰਾਹੀਂ ਕੋਈ ਹੱਲ ਨਿਕਲਦਾ ਠੀਕ ਆ, ਨਹੀਂ ਇਹ ਤੋਂ ਮਗਰੋਂ ਸੰਘਰਸ਼ ਬਹੁਤ ਤਿੱਖਾ ਕੀਤਾ ਜਾਊਗਾ। ਤੇ ਜ਼ਿਆਦਾਤਰ ਚਾਂਸ ਇਹ ਆ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਧਾਨੀ ਕਿਹਾ ਜਾਂਦਾ ਸੰਗਰੂਰ ਵਿਖੇ ਅਸੀਂ ਜਿਹੜੀ ਲੜੀਵਾਰ ਭੁੱਖ ਹੜਤਾਲ ਤੇ ਬੈਠਾਂਗੇ ਤੇ ਇਹਨਾਂ ਦਾ ਜਿੰਨਾ ਸਾਥੋਂ ਵਿਰੋਧ ਹੋ ਸਕਿਆ, ਜਿੰਨਾ ਸਾਥੋਂ ਨੁਕਸਾਨ ਹੋ ਸਕਿਆ ਸਰਕਾਰ ਦਾ, ਅਸੀਂ ਕਰਾਂਗੇ ਪੋਲੀਟੀਕਲੀ।
ਤੁਹਾਡੇ ਰੋਸ ਵਜੋਂ ਫਰੀਦਕੋਟ ਹੀ ਕਿਉਂ ਚੁਣਿਆ ਗਿਆ?
ਦੀਪ ਸਿੰਘ ਹੈ ਜੀ, ਮੈਂ ਇਸ ਲੈਂਡ ਮਾਰਗੇਜ ਬੈਂਕ ਮੁਲਾਜ਼ਮ ਯੂਨੀਅਨ ਦਾ ਸੂਬਾ ਕੈਸ਼ੀਅਰ ਹਾਂ। ਦਰਅਸਲ ਜਦੋਂ ਗੱਲ ਚੱਲਦੀ ਹੈ ਕਿਸਾਨਾਂ ਦੀ ਤੇ ਕਿਸਾਨਾਂ ਦੇ ਬੈਂਕ ਦੀ, ਤਾਂ ਇਹੀ ਬੈਂਕ ਪੰਜਾਬ 'ਚ 1957 ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਧ ਕਰਜ਼ੇ ਵੰਡਣ ਵਾਲਾ ਬੈਂਕ ਹੈ, ਜਿਹੜਾ ਜਿਵੇਂ ਸਾਡੇ ਪ੍ਰਧਾਨ ਜੀ ਨੇ ਕਿਹਾ ਸਧਾਰਨ ਵਿਆਜ ਤੇ ਕਰਜ਼ੇ ਦਿੰਦਾ ਰਿਹਾ। ਤੇ ਜੇ ਇਹਦਾ ਇਤਿਹਾਸ ਦੇਖੀਏ ਤਾਂ ਪੂਰੇ ਇੰਡੀਆ 'ਚ ਇਹ 12 ਬੈਂਕ ਹੀ ਰਹਿ ਚੁੱਕੇ ਨੇ। ਜਦੋਂ ਕਿ ਜੇ ਅਸੀਂ ਦੇਖੀਏ ਤਾਂ ਜਿਹੜੇ ਸਾਡੇ ਸੈਂਟਰ ਦੇ ਸਹਿਕਾਰਤਾ ਮਿਨਿਸਟਰ ਨੇ, ਉਹ ਇਹਨਾਂ ਬੈਂਕਾਂ ਲਈ 2600-2700 ਕਰੋੜ ਰੁਪਏ ਦੀ ਇਮਦਾਦ ਦੇਣ ਲਈ ਤਿਆਰ ਨੇ, ਪਰ ਪਤਾ ਨਹੀਂ ਕਿਉਂ ਪੰਜਾਬ ਸਰਕਾਰ ਦੇ ਜਿਹੜੀ ਅਫਸਰਸ਼ਾਹੀ ਆ ਉਹ ਇਸ ਬੈਂਕ ਨੂੰ ਚਾਲੂ ਨਹੀਂ ਕਰਨਾ ਚਾਹੁੰਦੀ। ਕਿਉਂਕਿ ਜੇ ਅਸੀਂ ਮੋਟੇ ਤੌਰ ਤੇ ਦੇਖਿਆ ਜਾਵੇ ਤਾਂ ਅਸੀਂ 500 ਕਰੋੜ ਰੁਪਇਆ ਨਬਾਰਡ ਦਾ ਦੇਣਾ ਤੇ 3200 ਕਰੋੜ ਰੁਪਇਆ ਪੰਜਾਬ ਦੇ ਵੱਖ-ਵੱਖ ਕਿਸਾਨਾਂ ਤੋਂ ਲੈਣਾ। ਅਜਿਹੇ ਹਾਲਾਤ 'ਚ ਤੁਸੀਂ ਆਮ ਜੋ ਮੀਡੀਆ 'ਚ ਇਹ ਖਬਰ ਸੁਣ ਰਹੇ ਆ ਜਾਂ ਮੀਡੀਆ ਦੇ ਸਾਥੀ ਨੇ, ਉਹ ਬੜੀ ਚੰਗੀ ਤਰ੍ਹਾਂ ਇਹ ਗੱਲ ਸਮਝ ਸਕਦੇ ਆ ਕਿ ਜਦੋਂ 6 ਗੁਣਾ ਪੈਸਾ ਲੈਣਾ ਹੋਵੇ ਤਾਂ ਉਹ ਬੈਂਕ ਕਦੇ ਵੀ ਬੰਦ ਨਹੀਂ ਹੋ ਸਕਦਾ। ਪਰੰਤੂ ਪਿਛਲੇ 5 ਸਾਲਾਂ ਤੋਂ ਇਹਨਾਂ ਨੇ ਕਿਸਾਨਾਂ ਨੂੰ ਕਰਜ਼ੇ ਜਿਹੜੇ ਦੇਣੇ ਬੰਦ ਕੀਤੇ ਹੋਏ ਨੇ। ਉਹਦਾ ਮਤਲਬ ਇਹ ਹੈ ਕਿ ਜਦੋਂ ਦੁਕਾਨ ਹੀ ਅੰਦਰੋਂ ਬੰਦ ਕਰ ਲਈ ਜਾਂ ਜਦੋਂ ਤੁਸੀਂ ਆਪਣਾ ਵਪਾਰ ਹੀ ਬੰਦ ਕਰ ਲਿਆ ਤਾਂ ਉਹ ਅਦਾਰਾ ਬੰਦ ਕਰਨ ਲਈ ਇਹ ਕਦਮ ਵੱਧ ਚੁੱਕੇ ਨੇ। ਤੁਸੀਂ ਇੱਥੇ ਫਰੀਦਕੋਟ 'ਚ ਦੇਖ ਚੁੱਕੇ ਹੋ, ਇੱਕ ਸਹਿਕਾਰੀ ਮਿੱਲ ਪਹਿਲਾਂ ਬੰਦ ਹੋ ਚੁੱਕੀ ਆ, ਸਾਡੇ ਬੁਢਲਾਡਾ ਇੱਕ ਮਿੱਲ ਬੰਦ ਹੋ ਚੁੱਕੀ ਆ। ਤਾਂ ਇਹ ਪਤਾ ਨਹੀਂ ਕਿਉਂ ਲੁਕਵੇਂ ਰੂਪ 'ਚ ਸਰਕਾਰੀ ਅਫਸਰਸ਼ਾਹੀ ਦਾ ਜਿਹੜਾ ਇਹ ਏਜੰਡਾ ਬਣ ਚੁੱਕਿਆ ਕਿ ਸਹਿਕਾਰੀ ਸੰਸਥਾਵਾਂ ਨੂੰ ਬੰਦ ਕੀਤਾ ਜਾਵੇ। ਅਸੀਂ ਅੱਜ ਇੱਥੇ ਜਿਹੜਾ ਪੇ ਕਮਿਸ਼ਨ ਦੇ ਨਾਲ ਨਾਲ ਹੀ ਸਾਡੀ ਮੁੱਖ ਮੰਗ ਹੈ ਪੰਜਾਬ ਦੇ ਕਿਸਾਨਾਂ ਨੂੰ ਸਧਾਰਨ ਵਿਆਜ ਤੇ ਕਰਜ਼ਾ ਦੇਣਾ ਵੀ ਸ਼ੁਰੂ ਕੀਤਾ ਜਾਵੇ। ਉਹਨਾਂ ਸਾਰੀਆਂ ਮੰਗਾਂ ਨੂੰ ਹਾਈਲਾਈਟ ਕਰਨ ਲਈ ਹੀ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਤੁਹਾਡੇ ਸਾਰਿਆਂ ਰਾਹੀਂ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਦੀ ਕਿਸਾਨੀ ਬਚਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਕਿਸਾਨੀ ਨਾਲ ਜਿਹੜਾ ਸੰਬੰਧਿਤ ਇਹ ਬੈਂਕ ਹੈ, ਇਹੀ ਇੱਕ ਮੇਨ ਬੈਂਕ ਹੈ ਜਿਹਨੇ ਕਿਸਾਨਾਂ ਨੂੰ ਸਭ ਤੋਂ ਵੱਧ ਸਾਥ ਦਿੱਤਾ। ਸਾਡੇ ਪੂਰੇ ਪੰਜਾਬ 'ਚ 9 ਲੱਖ ਤੋਂ ਵੱਧ ਸ਼ੇਅਰ ਹੋਲਡਰ ਨੇ। ਅੱਜ ਤੱਕ ਅਸੀਂ ਕਦੇ ਸ਼ੇਅਰ ਹੋਲਡਰਾਂ ਨੂੰ ਇਹ ਨਹੀਂ ਕਿਹਾ ਕਿ ਭਾਈ ਤੁਸੀਂ ਸਾਡੇ ਨਾਲ ਚੱਲੋ, ਪਰ ਜੇ ਹਾਲਾਤ ਇਹੀ ਰਹੇ ਤਾਂ ਸਾਨੂੰ ਘਰ ਘਰ, ਪਿੰਡ ਪਿੰਡ ਜਾ ਕੇ ਜਿਹੜੇ ਸਾਡੇ ਕਿਸਾਨ ਸ਼ੇਅਰ ਹੋਲਡਰ ਆ ਉਹ ਨਾਲ ਲੈਣੇ ਪੈਣਗੇ ਤੇ ਇਹ ਬਹੁਤ ਵੱਡਾ ਅੰਦੋਲਨ ਸਾਨੂੰ ਪੰਜਾਬ ਸਰਕਾਰ ਖਿਲਾਫ ਸ਼ੁਰੂ ਕਰਨਾ ਪਵੇਗਾ।
ਕਦੋਂ ਤੱਕ ਪ੍ਰੋਟੈਸਟ ਤੁਹਾਡਾ ਜਾਰੀ ਰਹੇਗਾ?
ਦੇਖੋ।